ਜੀ ਦਾਣਾ ਪਾਣੀ ਇਹਨਾਂ ਨੂੰ ਪਾ ਦਾਣਾ ਪਾਣੀ ਇਹਨਾਂ ਨੇ ਛਕ ਲਿਆ ਹੁਣ ਇਹਨਾਂ ਨੇ ਪੀਣਾ ਵਾ ਪਾਣੀ ਠੀਕ ਹੈ ਜੀ ਤੇ ਪਾਣੀ ਆਪਾਂ ਗੀਜ਼ਰ ਲੱਗਾ ਥੱਲੇ ਤੇ ਗਰਮ ਹੋਣ ਦਿਆ ਵਾ ਤੇ ਆ ਜੀ ਆ ਡਾ ਵਾਲੀ ਮਾਦੀ ਆ ਬੈਠੀ ਠੀਕ ਹੈ ਤੇ ਇਹਨੇ ਇੱਕ ਬੱਚਾ ਕੱਢਿਆ ਵਾ ਤੇ ਨਾਲ ਕਬੂਤਰ ਜਿਹੜਾ ਵਾ ਉਹ ਹਰਾ ਲੱਗਾ ਹੋਇਆ ਵਾ ਆ ਬੈਠਾ ਆ ਕਬੂਤਰ ਉੱਤੇ ਆ ਵੇਖੋ ਤੁਹਾਨੂੰ ਪਾ ਲੱਗ ਜੇਗਾ ਠੀਕ ਹੈ ਜੀ ਹਰਾ ਕਬੂਤਰ ਆ ਤੇ ਡਬ ਵਾਲੀ ਮਾਦੀ ਆ ਆ ਮਾਦੀ ਹੈ ਭਾਈ ਡਬ ਵਾਲੀ ਉਹ ਇਹ ਤੁਹਾਨੂੰ ਆ ਮਾਦੀ ਆ ਪੱਠੀ ਬਣੀ ਆ ਇਹਦਾ ਜਿਗਰ ਮੈਂ ਉਦੋਂ ਵੀ ਕੀਤਾ ਸੀ ਇਹ ਜਦੋਂ ਆਈ ਸੀ ਤਾਂ ਬਿਲਕੁਲ ਐ ਕਾਲੀ ਫੁੱਲਸਰੀ ਸੀ ਤੇ ਹੁਣ ਝਾੜ ਝੂੜ ਕੇ ਇਹ ਟੈਡੀ ਟੈਬ ਬਣ ਗਈ ਆ ਤੇ ਮੈਂ ਤੁਹਾਨੂੰ ਉਸ ਵੀਡੀਓ ਵਿੱਚ ਵੀ ਮੈਂ ਇਹੋ ਗੱਲ ਕੀਤੀ ਸੀ ਵੀ ਜਿਨ੍ਹਾਂ ਨੇ ਵੀ ਇਹਦੇ ਪਿੱਛੇ ਸਾਇੰਸ ਲਾਈ ਆ ਜਿਹੜੀ ਵੀ ਫਨਕਾਰੀ ਲਾਈ ਆ ਬੜੀ ਤਕੜੀ ਸਾਇੰਸ ਲੱਗੀ ਆ ਤੇ ਬੜੀ ਤਕੜੀ ਫਨਕਾਰੀ ਲਾਈ ਆ ਠੀਕ ਆ ਤੇ ਰੱਬ ਵੱਲੋਂ ਹੀ ਜਿਹਨੂੰ ਕਹਿੰਦੇ ਆ ਪਰਮਾਤਮਾ ਵੱਲੋਂ ਹੀ ਹੋ ਜਾਂਦਾ ਵਾ ਤੇ ਇਹ ਆਪਾਂ ਮਤਲਬ ਨਾ ਨਹੀਂ ਆਪਾਂ ਦੱਸ ਸਕਦੇ ਤੇ ਸਾਡੇ ਅੰਮ੍ਰਿਤਸਰ ਦੇ ਬੜੇ ਹੀ ਨਾਮਵਰ ਬੜੇ ਹੀ ਲੈਜੈਂਡ ਤੇ ਬੜੇ ਹੀ ਆਦਰਮਾਨ ਸਤਕਾਰ ਵਾਲੇ ਸਾਡੇ ਉਸਤਾਦ ਜੀ ਆ ਤੇ ਬੜੀ ਦਿਲੋਂ ਰਿਸਪੈਕਟ ਹੈ ਜੀ ਸਾਡੇ ਲਈ ਉਹਨਾਂ ਵਾਸਤੇ ਤੇ ਉਹਨਾਂ ਲਈ ਬਹੁਤ ਅਸੀਂ ਆਦਰਮਾਨ ਕਰਦੇ ਹਾਂ ਉਹਨਾਂ ਦਾ ਤੇ ਇਹ ਉਹਨਾਂ ਦੇ ਘਰ ਦੀ ਬਰੀਡ ਆ ਤੇ ਆਪਾਂ ਉਹਨਾਂ ਨੂੰ ਇਹ ਵੀ ਕਿਹਾ ਸੀ ਕਿ ਜੇ ਖੜਨੀ ਆ ਵੀਰ ਜੀ ਦੇ ਤੁਸੀਂ ਖੜ ਸਕਦੇ ਜੋ ਠੀਕ ਆ ਤੇ ਜੇ ਉਹ ਕਹਿਣ ਹੁਣ ਆਉਣ ਦੀ ਕੈਮਰਾ ਦੇ ਵਿੱਚ ਵੀ ਆਪਾਂ ਇਹੋ ਗੱਲ ਕਹਿੰਦੇ ਆ ਜੇ ਉਹ ਕਹਿਣਗੇ ਕਿ ਸਾਨੂੰ ਇਹ ਚਾਹੀਦੀ ਹੈ ਪੱਠੀ ਠੀਕ ਹੈ ਕੁਦਰਤ ਵੱਲੋਂ ਨਿਕਲੀ ਵੀ ਹੈ ਪੱਠੀ ਆ ਤੇ ਆਪਾਂ ਨਾਲ ਨੂੰ ਇਹ ਵਾਪਸ ਦੇ ਦਾਂਗੇ ਤੇ ਇਹ ਦੋ ਦਿਨ ਮੇਰੇ ਹਸਾਲਾ ਰੁਲੀ ਹੋਊਗੀ ਘਟੋ ਘਟ ਜੋ ਇਦਾਂ ਦੇ ਹਾਲਾਤ ਸੀ ਤੇ ਮੇਰੇ ਖਾਲੀ ਜਾਲ ਦੇ ਉੱਤੇ ਆ ਕੇ ਬੈਠੀ ਆ ਜੀ ਤੁਸੀਂ ਬੈਣੀ ਖਲੋਣੀ ਵੇਖ ਲਓ ਚੈੱਕ ਕਰ ਲਓ ਇਹਦਾ ਮੈਂ ਸ਼ੌਕ ਕਰਾਇਆ ਹੈ ਅੱਗੇ ਤੁਹਾਨੂੰ ਦੁਬਾਰਾ ਫੇਰ ਕਰਵਾ ਦੇਣਾ ਉਹ ਇਹਦਾ ਸ਼ੌਕ ਤੇ ਮੈਂ ਉਸ ਦਿਨ ਵੀ ਕਿਹਾ ਸੀ ਕਿ ਬੜੀ ਤਗੜੀ ਸਾਇੰਸ ਲੱਗੀ ਇਹਦੇ ਮਗਰ ਤੇ ਚਲੋ ਪਤਾ ਲੱਗਦਾ ਲੱਗਦਾ ਆਪਾਂ ਨੂੰ ਪ੍ਰੋਪਰ ਹੁਣ ਪਤਾ ਲੱਗ ਗਿਆ ਵੀ ਇਹ ਕਿੰਨਾ ਦੇ ਘਰ ਦੀ ਬਰੀਡ ਆ ਤੇ ਇਹਦੇ ਪਿੱਛੇ ਕਿਹੜੀ ਸਾਇੰਸ ਲੱਗੀ ਹੋਈ ਆ ਤੇ ਆਪਾਂ ਨਾਂ ਨਹੀਂ ਦੱਸ ਸਕਦੇ ਬਾਕੀ ਤੁਹਾਨੂੰ ਇਹਦਾ ਸ਼ੌਕ ਕਰਾਉਨੇ ਆਪਾਂ ਠੀਕ ਹੈ ਜੀ ਲੋ ਜੀ ਤੁਹਾਨੂੰ ਸ਼ੌਕ ਕਰਾਉਨੇ ਆ ਠੀਕ ਹੈ ਪਠਿਆੜੀ ਦਾ ਤੇ ਮੈਂ ਉਦੋਂ ਵੀ ਕਿਹਾ ਹੈ ਕਿ ਬੜੇ ਨਾਮਵਰ ਛੱਤ ਦੀ ਪੱਠੀ ਆਖਲਾ ਸ਼ੌਕ ਕਰੋ ਜੀ ਪਹਿਲਾਂ ਇਹ ਲੋ ਜੀ ਲੋ ਜੀ ਝੂਮ ਰਿਆਂ ਤੋਂ ਇਦਾਂ ਹੀ ਤੇ ਆਹ ਵੇਖ ਲਓ ਭਾਈ ਇਹਦੀ ਅੱਖ ਇਹ ਜਿੱਦਨ ਆਈ ਸੀ ਬਿਲਕੁਲ ਪਿਓਰ ਕਾਲੇ ਰੰਗ ਦੀ ਸੀ ਤੇ ਆ ਹੁਣ ਤੁਸੀਂ ਵੇਖ ਲਓ ਆ ਚਿਹਰਾ ਮੋਹਰਾ ਇਹਦਾ ਬਿਲਕੁਲ ਟੈਡੀ ਟੈਪ ਬੰਦੀ ਜਾ ਰਹੀ ਆ ਤੇ ਇਹ ਹੌਲੀ ਹੌਲੀ ਆਪਣਾ ਰੰਗ ਜਿਹੜਾ ਟੈਡੀਆਂ ਵਾਲਾ ਲੈ ਆਏਗੀ ਠੀਕ ਆ ਤੇ ਆਹ ਦਾ ਕੁੰਦਾ ਵੇਖ ਲਓ ਜੂਮ ਘਟਾਈ ਨਾ ਇੱਥੇ ਰਹਿੰਦੀ ਜੂਮ ਇਹ ਲਓ ਜੀ ਆਹ ਦਾ ਬਗਲ ਵੇਖ ਲਓ ਇਹਦੀ ਤੇ ਆਹ ਦਾ ਕੁੰਦਾ ਵੇਖ ਲਓ ਇਹਦਾ ਠੀਕ ਹੈ ਜੀ ਲਾਜਵਾਬ ਕੁੰਦਾ ਲੱਗਾ ਆ ਲਓ ਜੀ ਆ ਵੇਖ ਲਓ ਤੇ ਇਹ ਸਿੱਧੀ ਜੋੜਿਆਂ ਦੇ ਵਿੱਚ ਜਾਂਦੀ ਆ ਵੇਖ ਲਓ ਇਹਦਾ ਚਲਾਈ ਵੇਖ ਲਓ ਪਰਦੀ ਇਹਦੀ ਕਿੱਦਾਂ ਦੀ ਆ ਠੀਕ ਆ ਤੇ ਆ ਇਹਦਾ ਬੈਲੈਂਸ ਵੀ ਵੇਖ ਲਓ ਭਾਜੀ ਬਾ ਕਮਾਲ ਬੈਲੈਂਸ ਆ ਅਭੀ ਵੇਖ ਲਓ ਦੂਜਾ ਪੱਲਾ ਇਹਦਾ ਠੀਕ ਹੈ ਜੀ ਤੇ ਬੜੇ ਹੀ ਆ ਪੰਜੇ ਜੋ ਇਹਦੇ ਤੇ ਆ ਇਹਦਾ ਫੁੱਲ 뷰 ਜੋ ਠੀਕ ਆ ਇਹ ਸਾਰੀ ਕਾਲੀ ਹੀ ਤੇ ਹੁਣ ਇਹ ਟੈਡੀ ਬਣ ਗਈ ਆ ਤੇ ਸਾਨੂੰ ਉਹਨਾਂ ਨੇ ਦੱਸਿਆ ਵਾ ਕਿ ਜੋਂ-ਜੋ ਇਹ ਉਮਰ ਚ ਆਊਗੀ ਤ्यों ਤੋਂ ਇਹ ਬਿਲਕੁਲ ਸਲਾਰਾ ਟੈਡੀ ਮਾਦੀ ਬਣ ਜਾਊਗੀ ਠੀਕ ਹੈ ਜੀ ਲਓ ਜੀ ਆ ਮਾਦੀ ਜੋ ਤੇ ਤੇ ਆਹ ਦਾ ਫੁੱਲ ਵੀਊ ਜੋ ਠੀਕ ਆ ਤੇ ਇਹ ਆਪਾਂ ਬੜਾ ਜ਼ੋਰ ਲਾਇਆ ਸੀ ਤੇ ਇਹ ਆਪਾਂ ਕਿਸੇ ਦੀ ਛੱਤ ਤੇ ਭੇਜਣੀ ਸੀ ਤੇ ਕਿਸੇ ਕਾਰਨਾ ਕਰਕੇ ਨਹੀਂ ਜਾ ਸਕੀ ਚਲੋ ਕੋਈ ਨਹੀਂ ਤੇ ਇਹ ਹੁਣ ਗਾਂ ਆਪਾਂ ਇਹ ਬਰੀਡਿੰਗ ਚ ਲਾਵਾਂਗੇ ਤੇ ਇਹ ਵੀਡੀਓ ਜਦੋਂ ਪਏਗੀ ਤੇ ਉਹ ਵੀਰ ਜੀਨਾਂ ਨੂੰ ਆਪੇ ਪਤਾ ਲੱਗ ਜਾਣਾ ਕਿ ਵਾਕੇ ਹੀ ਇਹ ਸਾਡੇ ਘਰ ਦੀ ਸੀ ਬ੍ਰੱਡ ਲਾਈਨ ਹੈਗੀ ਆ ਤੇ ਇਹਦੇ ਵਿੱਚ ਆਪਣਾ ਕੋਈ ਨਹੀਂਗਾ ਉਹਨਾਂ ਨੇ ਸਾਨੂੰ ਖੁਦ ਦੱਸਿਆ ਵਾ ਤੇ ਆਪਾਂ ਸਿਰਫ ਇੰਨੀ ਗੱਲ ਕੀਤੀ ਸੀ ਕਿ ਇਹਦੇ ਮਗਰ ਸਾਇੰਸ ਬਹੁਤ ਤਗੜੀ ਲੱਗੀ ਆ ਆ ਜਿਓ ਜੀ ਠੀਕ ਆ ਜਾਨਕੀ ਪਰਖ ਦੇ ਹਵਾਲੇ ਨਾਲ ਇਹਦੇ ਵਿੱਚ ਨਾ ਉਹ ਕੁਆਲਿਟੀਆਂ ਬਹੁਤ ਹੈਗੀਆਂ ਸੀ ਜਿੱਦਾਂ ਅੱਖ ਦੀ ਲਾ ਲਓ ਕਲਰ ਦੀ ਲਾ ਲਓ ਠੀਕ ਆ ਇਹਦਾ ਕੁਆਲਿਟੀਆਂ ਹੈਗੀਆਂ ਸੀ ਇਸ ਕਰਕੇ ਆਪਾਂ ਕਿਹਾ ਹੈ ਕਿ ਇਹ ਬਹੁਤ ਵਧੀਆ ਮਤਲਬ ਸਾਇੰਸ ਲੱਗੀ ਹੋਈ ਆ ਆ ਬੈਠੀ ਆ ਠੀਕ ਆ ਜੀ ਤੇ ਇਦਾਂ ਦਾ ਇੱਕ ਹੋਰ ਬੱਚਾ ਆਪਾਂ ਫੜਿਆ ਸੀ ਤੇ ਉਹ ਵੀ ਇਹੀ ਜੋੜਿਆਂ ਤੇ ਪਾਇਆ ਵਾ ਤੇ ਉਹ ਇਸ ਟਾਈਮ ਆ ਵੇਖੋ ਆ ਮਾਦੀ ਆ ਡੱਬ ਵਾਲੀ ਇੱਕ ਬੱਚਾ ਇਹਨੇ ਕੱਢਿਆ ਹੋਇਆ ਵਾ ਠੀਕ ਹੈ ਜੀ ਤੇ ਬਾਕੀ ਹੁਣ ਪਾਣੀ ਲਿਓਨੇ ਆ ਪਾਣੀ ਪਾਉਨੇ ਇਹਨਾਂ ਨੂੰ ਕਿਉਂਕਿ ਪਾਣੀ ਦਾਣਾ ਇਹਨਾਂ ਨੇ ਖਾ ਲਿਆ ਪਾਣੀ ਰਹਿ ਗਿਆ ਤੇ ਪਾਣੀ ਪਾ ਗਏ ਤੇ ਫੇਰ ਵਲੌਗ ਜਿਹੜਾ ਆਪਾਂ ਖਤਮ ਕਰਦੇ ਆ ਇਹ ਪਾਣੀ ਦੀ ਵੇਟ ਕਰ ਰਹੇ ਆ ਕਿ ਪਾਣੀ ਆਵੇ ਤੇ ਅਸੀਂ ਪਾਣੀ ਪੀਏ ਠੀਕ ਹੈ ਜੀ ਆਪਾਂ ਜਾ ਰਹੇ ਆ ਜੀ ਥੱਲੇ ਔੜੀਆਂ ਤੋਂ ਠੀਕ ਆ ਤੇ ਪਾਣੀ ਲਿਆਵਾਂਗੇ ਪਰਿੰਦਿਆਂ ਵਾਸਤੇ ਆਵੇ ਲੋ ਭਾਜੀ ਗੋਲਿਆਂ ਦਾ ਜੋੜਾ ਵੀ ਇੱਕ ਅੰਦਰ ਲੱਗਾ ਆਇਆ ਵਾ ਠੀਕ ਐ ਲਓ ਜੀ ਆ ਗੀਜਰ ਛੱਡਿਆ ਆਹੀ ਠੀਕ ਐ ਤੇ ਆ ਪਾਣੀ ਪਰਿੰਦਿਆਂ ਵਾਸਤੇ ਬਿਲਕੁਲ ਕੋਸਾ ਜਿਹਾ ਪਾਣੀ ਆ ਠੀਕ ਐ ਜ਼ਿਆਦਾ ਗਰਮ ਨਹੀਂ ਆ ਢੀਕ ਲਾ ਕੇ ਪੀ ਲੈਣਗੇ ਵਧੀਆ ਆ ਵੇਖੋ ਧੂਆ ਵੀ ਨਿਕਲਣ ਡਿਆ ਪਿਆ ਪਾਣੀ ਦੇ ਵਿੱਚੋਂ ਲਓ ਜੀ ਪਾਣੀ ਆਪਾਂ ਲੈ ਲਿਆ ਤੇ ਚੱਲਦੇ ਆਂ ਉੱਪਰ ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਕਿ ਇਹ ਤੁਹਾਨੂੰ ਜਿਹੜੀ ਪੱਟੀ ਦਾ ਸ਼ੌਕ ਕਰਾਇਆ ਵਾ ਕਿੱਦਾਂ ਦੀ ਲੱਗੀ ਆ ਤੇ ਇਹਦਾ ਸ਼ੌਕ ਤੇ ਆਪਾਂ ਪਹਿਲਾਂ ਵੀ ਕਰਾਇਆ ਸੀ ਪਰ ਇਹਦੀ ਜਿਹੜੀ ਹਿਸਟਰੀ ਆ ਉਹ ਸਾਨੂੰ ਬਾਅਦ ਚ ਪਤਾ ਲੱਗੀ ਆ ਠੀਕ ਆ ਤੇ ਲਓ ਜੀ ਪੰਛੀਆਂ ਨੂੰ ਪਤਾ ਲੱਗ ਗਿਆ ਕਿ ਪਾਣੀ ਆ ਗਿਆ ਵਾ ਠੀਕ ਆ ਉਹ ਹੁਣ ਦਵਾਦਾ ਬੰਦਰ ਉਹਨਾਂ ਨੇ ਤਰਕੜੀ ਮਾਰਨੀ ਆ ਕਿ ਪਾਣੀ ਲਓ ਜੀ ਆਪਾ ਤਾਂ ਪਾਣੀ ਆ ਲੱਗੇ ਮਿੰਟੋ ਮਿੰਟੋ ਪੀਣ ਸਾਰੇ ਠੀਕ ਹੈ ਜੀ ਕੋਸਾ ਪਾਣੀ ਇਦਾਂ ਇਹ ਆ ਕਿ ਇੱਕੋ ਵਾਰੀ ਪਾਣੀ ਪਰਿੰਦੇ ਪੀ ਲੈਂਦੇ ਆ ਉਹਦਾ ਪਾਣੀ ਠੰਡਾ ਹੋਵੇ ਤੇ ਬੰਦੇ ਕੋ ਨਹੀਂ ਪੀਤਾ ਜਾਂਦਾ ਤੇ ਫਿਰ ਜਾਨਵਰ ਆ ਸੋ ਸਾਰੇ ਵੀਰਾਂ ਨੂੰ ਗੁਜਾਰਸ਼ ਆ ਕਿ ਜਰੂਰ ਤੁਸੀਂ ਪਾਣੀ ਪਾਉਂਦੇ ਜੋ ਆਪਣੇ ਪਰਿੰਦਿਆਂ ਨੂੰ ਠੀਕ ਆ ਥੋੜਾ ਕੋਸਾ ਕਰਕੇ ਪਾਇਆ ਕਰੋ ਇੱਕ ਤੁਹਾਨੂੰ ਕੱਲ ਪਰਿੰਦੇ ਦਾ ਸ਼ੌਂਕ ਕਰਾਵਾਂਗੇ ਉਹ ਪਰਿੰਦਾ ਹੁਣ ਆਪਣੇ ਹੱਥ ਨਹੀਂ ਆ ਇਸ ਟਾਈਮ ਤੇ ਉਹ ਵੀ ਬੱਚਾ ਹੀ ਸਾਨੂੰ ਗਿਫਟ ਕੀਤਾ ਸੀ ਆ ਸਾਹਮਣੇ ਹੀ ਬੈਠਾ ਜੋ ਅਜੀ ਦੇ ਕੜੀ ਪਈ ਹੋਈ ਆ ਸਿਲਵਰ ਦੀ ਠੀਕ ਹੈ ਜੀ ਇਹ ਆ ਵਾਲਾੜਾ ਪਾਣੀ ਪੀਣ ਆਉਣ ਡਿਆ ਆ ਵਿਚਕਾਰ ਵਾਲਾ ਆ ਸਿਲਵਰ ਦੀ ਕੜੀ ਪਈ ਇਹਦਾ ਤੁਹਾਨੂੰ ਸ਼ੋਅ ਕਰਾਵਾਂਗੇ ਸਾਡੀ ਜੀ ਝਲਕ ਤੁਹਾਨੂੰ ਮਰਾ ਦਿੰਨੇ ਆ ਆ ਹੈਗਾ ਜੋ ਇਹਦਾ ਸ਼ੋਅ ਕਰਾਵਾਂਗੇ ਕੱਲ ਤੁਹਾਨੂੰ ਠੀਕ ਹੈ ਜੀ ਬਹੁਤ ਵਧੀਆ ਪੱਠਾ ਨਿਕਲਿਆ ਵੀ ਵੱਧ ਤੋਂ ਵੱਧ ਸਪੋਰਟ ਕਰਿਓ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ ਠੀਕ ਹੈ ਜੀ ਜੇ ਕਿਸੇ ਮੇਰੇ ਵੀਰ ਦਾ ਕੋਈ ਸਵਾਲ ਹੋਵੇ ਆ ਜੋ ਡਾਬ ਵਾਲੀ ਮਾਦੀ ਬੈਠੀ ਠੀਕ ਹੈ ਜੀ ਤੇ ਜੇ ਕਿਸੇ ਮੇਰੇ ਵੀਰ ਦਾ ਕੋਈ ਸਵਾਲ ਹੋਵੇ ਕੋ ਪੁੱਛਣਾ ਚਾਹੁੰਦਾ ਹੋਵੇ ਠੀਕ ਹੈ ਤੇ ਨੰਬਰ ਸਭ ਕੋਲ ਹੈਗਾ ਵਾ ਆਪਣਾ ਜਿੰਨੀ ਕੁ ਜਾਣਕਾਰੀ ਆ ਜਰੂਰ ਦੱਸਾਂਗੇ ਜੀ ਠੀਕ ਹੈ ਜੀ ਤੇ ਕੋਈ ਡੇ ਵੱਡੇ ਉਸਤਾਦ ਆਪਾਂ ਹੈ ਨਹੀਂ ਗਏ ਤੇ ਕਈ ਵੀਰ ਸਾਨੂੰ ਪੁੱਛਦੇ ਰਹਿੰਦੇ ਆ ਵੀ ਆ ਪਰਿੰਦਾ ਕਿਦਾਂ ਦਾ ਵਾ ਚਲੋ ਸਾਡਾ ਪੈਰਾਮੀਟਰ ਚੈੱਕ ਕਰਦੇ ਹੋ ਨੋ ਡਾਟ ਕਿ ਕੋਈ ਵੀ ਐਸ ਸੀ ਹੈ ਨਹੀਂ ਗੇ ਕਿ ਜਿਹੜੇ ਬਿਨਾ ਵੇਖਿਆ ਕਬੂਤਰ ਦੇ ਦੱਸ ਦੇਣ ਕੋ ਸੋਚ ਇੱਕ ਦੋ ਕਬੂਤਰ ਚੰਗੇ ਨਿਕਲ ਆਉਂਦੇ ਆ ਤੇ ਬਾਕੀ ਕਬੂਤਰ ਪੈਮਾਨਾ ਹੱਥ ਦਾ ਹੀ ਸੈੱਟ ਹੁੰਦਾ ਵਾ ਤੇ ਹੱਥ ਦੇ ਵਿੱਚ ਆਉਂਦਾ ਵਾ ਤੇ ਫੇਰ ਹੀ ਪਤਾ ਲੱਗਦਾ ਭਾਈ ਕਿ ਚੰਗਾ ਵਾ ਕਬੂਤਰ ਕਿ ਮਾੜਾ ਵਾ ਠੀਕ ਹੈ ਜੀ ਤੇ ਆ ਕੁੜੀਆਂ ਗਾਡੀਆਂ ਹੁਣ ਬੱਸ ਬੰਦ ਆ ਤੇ ਕਬੂਤਰ ਬਾਜੀ ਸ਼ੁਰੂ ਹੋ ਗਈ ਆ ਤੇ ਕਵਰ ਬਾਡ ਪੀਜਨ ਨੂੰ ਵੱਧ ਵੱਧ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ ਤਿਆਰ ਕੀ ਆਪਣੇ ਨਾਲ ਕੈਮਰਾਮੈਨ ਵੀ ਆ ਜੀ ਠੀਕ ਹੈ ਜੀ ਤੇ ਜਿੰਨੀਆਂ ਵੀਡੀਓ ਬਣਾਵਾਂਗੇ ਕੈਮਰਾਮੈਨ ਆਪਣੇ ਨਾਲ ਪੱਕਾ ਰਹੇਗਾ ਤੇ ਆਪਾਂ ਦੂਸਰਾ ਚੈਨਲ ਵੀ ਬਣਾਉਣ ਜਾ ਰਹੇ ਆ ਤੇ ਦੂਸਰੇ ਚੈਨਲ ਤੇ ਵੀ ਤੁਹਾਨੂੰ ਵੀਡੀਓ ਜਿਹੜੀਆਂ ਉਹ ਮਿਲਣਗੀਆਂ ਠੀਕ ਆ ਧੰਨਵਾਦ ਸਭ ਵੀਰਾਂ ਦਾ ਜੀ